ਵਾਹਿਗੁਰੂ ਜੀ, ਮੈਂ ਅੱਜ ਸਾਰੇ ਪੰਜਾਬੀਆਂ ਨਾਲ, ਹਿੰਦੂ ਵੀਰਾਂ ਨਾਲ ਵੀ, ਸਿੱਖ ਵੀਰਾਂ ਨਾਲ ਵੀ ਇੱਕ ਗੱਲ ਕਰਨੀ ਚਾਹੁੰਦਾ, ਜਿਹੜੇ ਕਨਵਰਟ ਹੋ ਰਹੇ ਨੇ, ਆਪਣਾ ਧਰਮ ਛੱਡ ਕੇ ਆਪਦੇ ਆਪ ਨੂੰ ਕ੍ਰਿਸਚਨ ਬਣਾ ਰਹੇ ਨੇ। ਤੇ ਆ ਪਿੱਛੇ ਜੇ ਪਿਛਲੇ ਹਫਤੇ ਵੀ ਇੱਕ ਡਿਬੇਟ ਹੋ ਰਹੀ ਸੀਗੀ ਜਤਿੰਦਰ ਸਟੀਫਨ, ਗੱਗੀ ਪੰਡਤ ਤੇ ਬਾਬੇ ਬਖਸ਼ੀਸ਼ ਦੇ ਵਿੱਚ, ਤੇ ਉਹਦੇ ਵਿੱਚ ਵੀ ਉਹ ਗੱਲ ਕਹਿ ਰਹੇ ਸੀਗੇ, ਭਾਈ ਜਦੋਂ ਤੁਸੀਂ ਆਪਦਾ ਧਰਮ ਹੀ ਚੇਂਜ ਕਰ ਲਿਆ ਤਾਂ ਆਪਦਾ ਨਾਮ ਤੇ ਆਪਦੇ ਜਿਹੜੇ ਸਾਡੇ ਸਿੰਬਲ ਨੇ, ਜਿਵੇਂ ਦਸਤਾਰ ਹੈ ਜਾਂ ਹੋਰ ਸਾਡੇ ਚਿੰਨ੍ਹ ਨੇ, ਉਹਨਾਂ ਨੂੰ ਕਿਉਂ ਨਹੀਂ ਆਪਦੇ ਤੋਂ ਵੱਖ ਕਰਦੇ? ਸੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਸਾਡਾ ਸਿੱਖੀ ਦਾ ਕਨਸੈਪਟ ਹੈ ਨਾ, ਉਹ ਬਹੁਤ ਉੱਚਾ ਸੁੱਚਾ ਹੈ। ਤੇ ਤੁਸੀਂ ਯਾਰ ਆਪਦਾ ਧਰਮ ਛੱਡ ਕੇ ਕਿਸੇ ਗੈਰ ਧਰਮ ਦੇ ਵਿੱਚ ਪੈਰ ਧਰਦੇ ਹੋ, ਲੱਖ ਦੀ ਲਾਹਨਤ ਹੈ ਤੁਹਾਡੇ ਜੰਮਣ ਵਾਲਿਆਂ ਤੇ। ਚੰਦ ਪੈਸਿਆਂ ਲਈ ਤੁਸੀਂ ਉੱਤੇ ਵਿਕ ਜਾਂਦੇ ਹੋ। ਸ਼ਹੀਦੀ ਦਿਨ ਚੱਲਦੇ ਨੇ, 7 ਸਾਲ, 9 ਸਾਲ, ਉਹ 5-7 ਸਾਲ ਦੀ ਉਮਰ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਗਰਜ ਇਹੋ ਜਿਹੀ ਸੀਗੀ, ਉਹਨਾਂ ਨੂੰ ਪਤਾ ਸੀਗਾ ਅਸੀਂ ਕੌਣ ਆ, ਸਾਡਾ ਪਿਓ ਕੌਣ ਆ, ਸਾਰੀ ਕਾਇਨਾਤ ਨੂੰ ਸਾਂਭਣ ਵਾਲਾ, ਸਾਰੀ ਕਾਇਨਾਤ ਨੂੰ ਸਿਰਜਣ ਵਾਲਾ, ਅਸੀਂ ਉਸ ਸਿਰਜਣਹਾਰ ਦੇ ਪੁੱਤਰ ਆ, ਉਸ ਕਲਗੀਧਰ ਪਾਤਸ਼ਾਹ ਦੇ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਬਜਾਏ ਉਹਨਾਂ ਦਾ ਮਜ਼ਹਬ ਅਪਣਾਉਣ ਤੋਂ। ਜੇ ਉਹ ਵੀ ਤੁਹਾਡੀ ਸੋਚ ਵਰਗੇ ਹੁੰਦੇ ਨਾ, ਲਾਲਚ ਤਾਂ ਉਹਨਾਂ ਨੂੰ ਵੀ ਇਹੀ ਦਿੱਤਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਦੌਲਤਾਂ ਸ਼ੋਹਰਤਾਂ ਦੇਵਾਂਗੇ, ਮਹਿਲ ਦੇਵਾਂਗੇ, ਰਾਜੇ ਬਣਾ ਦਾਂਗੇ, ਏਦਾਂ ਕਰ ਦਾਂਗੇ, ਪਰ ਉਹ ਨਹੀਂ ਡੋਲੇ, ਕਿਉਂਕਿ ਉਹਨਾਂ ਨੂੰ ਆਪਦੇ ਪਿਓ ਦਾ ਪਤਾ ਸੀਗਾ। ਉਹਨਾਂ ਨੂੰ ਪਤਾ ਸੀ ਅਸੀਂ ਕਿਸ ਵੰਸ਼ ਦੇ ਪੈਦਾਇਸ਼ ਆ, ਕਿਹੜਾ ਖੂਨ ਹੈ ਸਾਡਾ। ਤੇ ਤੁਹਾਡਾ ਖੂਨ ਇੰਨਾ ਕੁ ਠੰਡਾ ਹੋ ਗਿਆ ਕਿ ਤੁਸੀਂ ਐਡੀਆਂ ਉਮਰਾਂ ਤੁਹਾਡੀਆਂ ਹੋ ਗਈਆਂ, ਚਿੱਟੇ ਤੁਹਾਡੇ ਦਾੜ੍ਹੇ ਹੋ ਗਏ, ਹੁਣ ਜਾ ਕੇ ਤੁਸੀਂ ਆਪਦਾ ਧਰਮ ਚੇਂਜ ਕਰਨ ਲੱਗੇ ਹੋਏ ਹੋ। ਬਾਬਾ ਬਖਸ਼ੀਸ਼ ਤੇ ਗੱਗੀ ਪੰਡਤ ਬਹੁਤ ਸਹੀ ਗੱਲ ਕਹਿ ਰਹੇ ਸੀਗੇ, ਜਿਹਨੇ ਆਪਦਾ ਧਰਮ ਬਦਲ ਲਿਆ, ਕ੍ਰਿਸਚਨ ਬਣ ਗਿਆ, ਉਹ ਨਾਮ ਦੇ ਪਿੱਛੋਂ ਕੁਮਾਰ ਕੱਟੇ ਆਪਦਾ, ਉਹ ਆਪਣੇ ਨਾਮਕਰਨ ਆਪਦਾ ਬਾਈਬਲ ਦੇ ਅਨੁਸਾਰ ਕਰੇ, ਨਾ ਕਿ ਨਾ ਰਾਮ ਸਿੰਘ, ਨਾ ਰਾਮ ਕੁਮਾਰ, ਨਾ ਸ਼ਾਮ ਸਿੰਘ, ਨਾ ਸ਼ਾਮ ਕੁਮਾਰ। ਜਦੋਂ ਉਹ ਕ੍ਰਿਸਚਨ ਬਣ ਹੀ ਗਏ ਨੇ, ਪਰ ਇੱਕ ਗੱਲ ਦਾ ਦੁੱਖ ਹੈ, ਉਹਨਾਂ ਨੇ ਇੱਕ ਗੱਲ ਕਹੀ ਵੀ ਉਹ ਧਰਮ ਪਰਿਵਰਤਨ ਕਰਦੇ।